ਵਾਹਿਗੁਰੂ ਜੀ ਕੀ ਫਤਿਹ।
ਮੈਂਬਰਸ਼ਿਪ ਕਟਾਓ ਜਿਹਨੇ ਜਿਹਨੇ।
ਇਹ ਅੱਜ ਫ੍ਰੀ ਹੈ, ਵੀ ਕੁਝ ਵੀ ਬੋਲ ਸਕਦੇ ਹੋ।
ਫੇਰ
ਪਾਰਟੀ ਦੀ
ਇਹ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ
ਓਕੇ, ਹਾਂਜੀ।
ਪੰਜਾਬੀ ਸਾਹਿਤ ਨਾਲ ਸੰਬੰਧ ਰੱਖਦੇ ਸਾਡੇ ਕਵੀ ਜਨ ਤੇ ਪੰਜਾਬੀ ਸਾਹਿਤ ਨੂੰ ਪਿਆਰ ਕਰਨ ਵਾਲੇ ਪਿਆਰਿਓ, ਅਗਸਤ ਮਹੀਨੇ ਦੀ ਅੱਜ ਦੀ ਤੇ ਜਿਵੇਂ ਕਿ ਹਰ ਮਹੀਨੇ ਪ੍ਰੋਗਰਾਮ ਲਾਇਆ ਜਾਂਦਾ, ਆਪਣਾ ਸਾਹਿਤ ਸਭਾ ਦੀ ਮੀਟਿੰਗ ਹੁੰਦੀ ਹੈ। ਅੱਜ ਸਪੈਸ਼ਲ ਅੱਜ ਦਾ ਦਿਨ ਆਪਾਂ ਨੇ ਰੱਖਿਆ ਕਿ ਅੱਜ ਦੇ ਦਿਨ ਆਜ਼ਾਦੀ, ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਹੈ, ਉਹਦੇ ਬਾਰੇ ਵੀ ਆਪਾਂ ਰਚਨਾਵਾਂ ਬੋਲਾਂਗੇ ਤੇ ਪੰਜਾਬੀ, ਖਾਸ ਕਰਕੇ ਪੰਜਾਬੀ ਗੀਤਕਾਰੀ ਦੀ ਜਿਹੜੀ ਵੀ ਗੀਤਕਾਰੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਹਦੇ ਬਾਰੇ ਕਾਫੀ ਜਾਣਕਾਰੀ ਰੱਖਦੇ ਨੇ ਥੂਹੀ ਸਾਹਿਬ, ਉਹ ਵੀ ਬੋਲਣਗੇ ਤੇ ਸਾਡੇ ਪ੍ਰਧਾਨ ਜੀ ਇਹ ਸਾਰੇ ਗੀਤਕਾਰੀ ਬਾਰੇ ਬੋਲਣਗੇ ਤੇ ਆਪਣੇ ਆਪਣੇ ਪੰਦਰਾਂ ਅਗਸਤ ਨੂੰ ਮੁੱਖ ਰੱਖ ਕੇ ਗੀਤ ਬੋਲਣਗੇ। ਇਸ ਤੋਂ ਪਹਿਲਾਂ ਕਿ ਆਪਾਂ ਪ੍ਰੋ- ਪ੍ਰੋਗਰਾਮ ਦੀ ਸ਼ੁਰੂਆਤ ਕਰੀਏ, ਮੈਂ ਸਾਰਿਆਂ ਨੂੰ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ। ਸਭ ਤੋਂ ਪਹਿਲਾਂ ਪ੍ਰਬੰਧਕੀ ਮੰਡਲ ਹਰਦਿਆਲ ਸਿੰਘ ਜੀ ਤੋਂ, ਨਾਭੇ ਦੇ ਨੇੜੇ ਪਿੰਡ ਹੈ ਇਹਨਾਂ ਦਾ, ਉੱਥੇ ਤੋਂ ਆਏ ਆ ਅੱਜ। ਤਾੜੀਆਂ ਮਾਰੋ ਬਈ, ਬਹੁਤ ਦੂਰ ਤੋਂ ਆਏ ਆ। ਦੂਜੇ ਸਾਡੇ ਬੁੱਟਰ ਸਾਹਿਬ ਵੀ ਉੱਥੇ ਹੀ ਸੰਬੰਧ ਰੱਖਦੇ ਨੇ, ਉਹਨਾਂ ਨੇ ਵੀ ਆਉਣਾ ਸੀ। ਇਹਨਾਂ ਕੋਲੇ ਸਾਨੂੰ ਸੁਨੇਹਾ ਮਿਲਦਾ, ਉਹਨਾਂ ਦਾ ਕੋਈ ਕੰਮ, ਖਾਸ ਕੰਮ ਪੈ ਗਿਆ, ਨਹੀਂ ਉਹ ਰੁਕਣੇ ਵਾਲੇ ਬੰਦੇ ਹੈ ਨਹੀਂ। ਉਹਨਾਂ ਦੀ ਥਾਂ ਆਪਾਂ ਸ਼੍ਰੀ ਸੁਸ਼ੀਲ ਦੋਸਾਂਝ ਜੀ, ਜਨਰਲ ਸੈਕਟਰੀ ਕੇਂਦਰੀ ਪੰਜਾਬੀ ਲੇਖਕ ਸਭਾ ਰਜਿਸਟਰਡ ਦੇ ਜਨਰਲ ਸੈਕਟਰੀ, ਉਹਨਾਂ ਨੂੰ ਵੀ ਸੱਦਾ ਦਿੰਦੇ ਕਿ ਉਹ ਸਾਹਮਣੇ ਆਉਣ। ਹੁਣੇ ਹੁਣੇ ਪਤਾ ਲੱਗਿਆ, ਫੋਨ ਆਇਆ ਕਿ ਸ਼ਮਸ਼ੇਰ ਸਿੰਘ ਸੰਧੂ, ਬੜੀ ਰੀਝ ਸੀ ਸਾਨੂੰ ਵੀ ਉਹਨਾਂ ਨੂੰ ਮਿਲਣ ਦੀ, ਵੀ ਉਹ ਕਿਸੇ ਕਾਰਨ ਕਰਕੇ ਪਹੁੰਚ ਨਹੀਂ ਸਕਦੇ। ਉਹਨਾਂ ਦਾ ਸਭ ਤੋਂ ਮਾਫੀ ਮੰਗ ਕੇ ਤੇ ਹੁਣ ਤੀਜੇ ਆਪਣੇ ਪ੍ਰਧਾਨ ਸਾਹਿਬ ਪ੍ਰਬੰਧਕੀ ਮੰਡਲ ਨੇ ਪ੍ਰਿੰਸੀਪਲ ਸ਼ਿੰਦਰਪਾਲ ਜੀ
ਉਹਨਾਂ ਨੂੰ ਅੱਗੇ ਆ ਜਾਓ, ਅੱਗੇ ਆ ਜਾਓ।
ਤੇ ਨਾਲ ਹੀ ਸਾਡੇ ਕੋਲ ਬੈਠੇ ਨੇ ਗੁਰਨਾਮ ਕਵਲ, ਸਾਡੇ ਸਭਾ ਦੇ ਜਨਰਲ ਸੈਕਟਰ ਸਕੱਤਰ।
ਜਨਰਲ ਸੈਕਟਰੀ ਸਭਾ ਦੇ ਬਣਾ।
ਆਇਆ ਨਹੀਂ, ਮੈਂ ਪਹਿਲੀ ਵਾਰੀ ਲੱਗਿਆ ਬੋਲਣਾ ਏਦਾਂ। ਖਾੜਿਆ ਜਾਂਦਾ ਮੈਂ ਦੱਬ ਦੇ ਜਾਂਦਾ, ਇੱਥੇ ਮਾੜਾ ਜਿਹਾ ਡਰ ਕੇ ਬੋਲਣਾ ਪਊਗਾ, ਪਰ ਜੇ ਮੈਨੂੰ ਐਂ ਕੰਮ ਦਈ ਗਏ ਮੈਂ ਚੱਕ ਦੇਵਾਂ ਫੱਟੇ। ਸਾਡੇ ਜਨਰਲ ਸੈਕਟਰੀ ਸ਼ਮਸ਼ੇਰ ਸਿੰਘ ਆਪਣੇ ਫਿਰ ਸ਼ਮਸ਼ੇਰ ਹੀ ਯਾਦ ਆ ਜਾਂਦਾ, ਪਤਾ ਨਹੀਂ ਉਹਦੇ ਨਾਲ ਖਾਸਾ ਪਿਆਰ ਹੈ ਮੇਰਾ। ਸਵਰਾਜ ਸੰਧੂ ਜੀ, ਉਹ ਵੀ ਪ੍ਰਧਾਨਗੀ ਮੰਡਲ 'ਚ ਬੈਠੇ ਨੇ। ਤੇ ਹੋਰ ਮੈਂ ਆਉਣ ਵਾਲਿਆਂ ਨੂੰ ਸਾਡੇ ਗੁਰੂ ਜੀ ਜਿਹਨੇ ਛਤਰ ਛਾਇਆ ਥੱਲੇ ਆਪਾਂ ਬੈਠੇ ਹਾਂ, ਇਹਨਾਂ ਦੇ ਮਾਰਗਦਰਸ਼ਨ ਹੈ ਸਾਰਿਆਂ ਦਾ। ਪਿਓ ਕਹਿੰਦੇ ਆ ਇਹਨਾਂ ਨੂੰ, ਬਾਪੂ ਜੀ ਉਹ ਕਹਿੰਦੇ। ਮੈਂ ਵੀ ਬਹੁਤ ਦੂਰ ਹਾਂ, ਮੈਂ ਕਦੇ ਰਿਹਾ, ਮੈਂ ਇਹਨਾਂ ਕੋਲ ਮੈਂ ਹੁਣ ਪਛਤਾਉਣਾ ਕਿ ਇਹ ਆਏ ਯੂਨੀਵਰਸਿਟੀ, ਆਪਾਂ ਬਾਹਰ ਚਲੇ ਗਏ। ਮੈਨੂੰ ਪਤਾ ਹੁੰਦਾ ਮੈਂ ਕੋਈ ਕਰ ਜਾਂਦਾ, ਪੀ ਐਚ ਡੀ ਦਾ ਮੈਨੂੰ ਕਰ ਜਾਣੀ ਸੀ, ਫਿਰ ਇਹਨਾਂ ਨੇ ਕਰਾਏ ਦੇਣੀ ਪੀ ਐਚ ਡੀ।
ਫੇਲ ਹੋ ਜਾਣਾ ਸੀਗਾ।
ਹੁਣ ਵੀ ਪੀ ਐਚ ਡੀ ਮੈਂ ਕਰੀ ਹੋਈ ਹੈ, ਸੱਤਰੇ ਬਹੱਤਰੇ ਹੋ ਗਏ, ਐਮ ਏ ਹੋ ਗਈ ਜੀ। ਨਾ ਸੱਠ ਸਠਿਆ ਗਿਆ ਬੰਦਾ, ਕਹਿੰਦੇ ਐਮ ਏ ਹੋ ਗਿਆ। ਜਦੋਂ ਸੱਤਰਾ ਬਹੱਤਰਾ ਹੋ ਜਾਂਦਾ ਉਹ ਸਮਝੋ ਪੀ ਐਚ ਡੀ ਕਰ ਗਿਆ।
ਅੱਗੇ ਆ ਜਾਓ ਭੁੱਲਰ ਸਾਹਿਬ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ।
ਮੈਂ ਪੀ ਐਚ ਡੀ ਕਰੀ ਬੈਠਿਆ ਹੋਇਆ, ਮੈਂ ਵੀ ਲਾਇਕ ਲੱਗਿਆ ਹੋਇਆ। ਅੱਜ ਭੁੱਲਰ ਸਾਹਿਬ ਆ ਕੇ ਬੰਦਾ ਗੈਰ ਹਾਜ਼ਰ ਹੋ ਗਿਆ, ਉਹਨਾਂ ਦੀ ਥਾਂ ਤੁਸੀਂ ਆ ਜਾਓ। ਨਹੀਂ ਨਹੀਂ ਨਹੀਂ, ਇੱਥੇ ਆਓ। ਉਹ ਮਹਾਰਾਜ ਆ ਜਾਓ, ਆ ਜਾਓ, ਆ ਜਾਓ, ਕੁਰਸੀ ਖਾਲੀ ਪਈ ਹੈ।
ਤੁਹਾਡੀ ਸਪੈਸ਼ਲ ਹੋਣਾ ਚਾਹੀਦਾ।
ਹਾਂ, ਸਭ ਤੋਂ ਸੋਹਣੇ ਲੱਗ ਰਹੇ ਆ ਤੁਸੀਂ, ਆ ਜਾਓ, ਬੈਠੋ ਬੈਠੋ। ਤਾੜੀਆਂ ਮਾਰਾ ਦੀਆਂ ਸਾਡੇ ਭੁੱਲਰ ਸਾਹਿਬ ਮੋਰਿੰਡੇ ਤੋਂ ਆਏ ਵੀ, ਤਾੜੀਆਂ ਮਾਰੋ ਇਹਨਾਂ ਦਾ। ਹਾਂ ਠੀਕ ਹੈ, ਉਹ ਗਾਂ ਮੇਲਾ ਵੀ ਤੁਸੀਂ ਤਾਂ ਕਰਾਉਣਾ, ਅਸੀਂ ਤਿਆਰ ਬੈਠੇ ਆ, ਡੱਡ ਬੈਠਕਾ ਮਾਰਦੇ ਆ।
ਜੀ ਆਇਆਂ ਕਹੋ।
ਹਾਂਜੀ ਹਾਂ, ਮੈਂ ਸਾਰਿਆਂ ਨੂੰ ਆਪ ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ। ਇਸ ਤੋਂ ਪਹਿਲਾਂ ਕਿ ਪ੍ਰੋਗਰਾਮ ਸ਼ੁਰੂ ਕਰਿਆ ਜਾਵੇ, ਸੰਧੂ ਸਾਹਿਬ ਸਵਰਾਜ ਸੰਧੂ ਜੀ ਸਾਹਿਬ ਆਪ ਸਾਰਿਆਂ ਨੂੰ ਜੀ ਆਇਆਂ ਕਹਿਣਗੇ, ਪ੍ਰੋਗਰਾਮ ਨੂੰ ਅੱਗੇ ਤੋਰਾਂਗੇ। ਬਾਕੀ ਜਿਹੜੇ ਬੰਦੇ ਸਾਡੇ ਕਲਾਕਾਰ ਜਾਂ ਕਵੀ ਜਨ ਹੋਰ ਲਿਖਣ ਵਾਲੇ, ਕਿਸੇ ਵੀ ਵਿਧਾ 'ਚ ਲਿਖਦਾ ਹੋਵੇ ਬੰਦਾ, ਉਹ ਸਾਰੇ ਇੱਥੇ ਹਾਜ਼ਰ ਹੈਗੇ ਪ੍ਰੈਸ ਵਾਲੇ। ਮੈਂ ਸਵੇਰੇ ਇਹਨਾਂ ਨੂੰ ਕਿਹਾ, ਮੈਂ ਬਈ ਤੇਰਾ ਕੰਮ ਹੈ, ਸਾਡੇ ਕੋਲ ਜ਼ਰੂਰ ਪਹੁੰਚ ਜਾਈਂ। ਇਹਨਾਂ ਨੇ ਸਾਰਾ ਟੈਲੀਕਾਸਟ ਕਰ ਦੇਣਾ, ਮਲਾਈ ਮਲਾਈ ਕੱਢ ਕੇ ਸਾਰਾ ਪੇਸ਼ ਕਰ ਦੇਣਾ, ਕਿਉਂਕਿ ਸਾਨੂੰ ਸਵੇਰੇ ਝੀਲ ਦੇ ਉੱਪਰ ਮਿਲੇ ਸੀ ਉੱਥੇ ਬਲਕਾਰ ਸਿੱਧੂ ਨੇ ਹੁਣੇ, ਮੈਂ ਉਹਨਾਂ ਨੂੰ ਵੀ ਸੁਨੇਹਾ ਦੇ ਕੇ ਆਇਆ ਸੀ ਵੀ ਤੁਸੀਂ ਵੀ ਆਓ। ਹਾਂਜੀ, ਨਾ ਮੈਂ ਮੈਂ ਰੈਲਾ ਹੋ ਰਿਹਾ ਜੀ।
ਪ੍ਰੋਗਰਾਮ ਉਹਨਾਂ ਨੇ ਦੱਸਾਇਆ ਜੀ।
ਆ ਜਾਓ ਸਵਰਾਜ ਸੰਧੂ ਜੀ, ਹਾਂ, ਇੱਧਰ ਆ ਜਾਓ।
ਨਹੀਂ, ਇੱਥੇ ਠੀਕ ਹੈ।
ਨਹੀਂ ਨਹੀਂ, ਕੁਛ ਮੈਨੂੰ ਆਦਰ ਹੋ ਜਾਊਗਾ, ਆ ਜਾਓ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ, ਕੋਈ ਗੱਲ ਨਹੀਂ।
ਚੱਲ
ਆਹ ਪਿਆਰੇ ਦੋਸਤੋ,
ਹੁਣ ਦੱਸੋ।
ਸਾਹਿਤ ਸਭਾ ਦੇ ਅੱਜ ਪੰਦਰਾਂ ਅਗਸਤ ਆਜ਼ਾਦੀ ਦੇ ਦਿਨ ਦੇ ਸੱਦੇ ਤੇ ਤੁਸੀਂ ਸਾਰੇ ਸਾਡੀ ਨਿੱਕੀ ਜਿਹੀ ਆਵਾਜ਼ ਸੁਣ ਕੇ ਵੀ ਆਏ ਆ, ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ।
ਅੱਛਾ ਅੱਛਾ,
ਮੈਂ ਕਈ ਵਾਰ ਆਮ ਤੌਰ ਤੇ ਗੱਲ ਕਰਦਾ ਹੁੰਦਾ ਆਪਣੇ ਦੋਸਤਾਂ 'ਚ ਕਿ ਸਾਹਿਤ ਸਭਾ ਜਿਹੜੀ ਆ ਨਾ, ਜਿੱਥੇ ਵੀ ਚੱਲ ਰਹੀ ਆ, ਇਹ ਇੱਕ ਮਿਲ ਬੈਠਣ ਦਾ ਬਹੁਤ ਵਧੀਆ ਜਰੀਆ ਵਾ।
ਹਾਂ, ਮੈਂ ਤਾਂ ਫਿਰ ਅੱਛਾ,
ਆਮ ਤੌਰ ਤੇ ਇਹੀ ਕਮਿਊਨਿਟੀ ਸੈਂਟਰਾਂ 'ਚ ਹੁੰਦਾ, ਬਾਹਰਲੇ ਦੇਸ਼ਾਂ 'ਚ ਤੁਸੀਂ ਹੁਣ ਸਾਰੇ ਜਾਣਦੇ ਹੀ ਆ, ਉੱਥੇ ਖਾਸ ਤੌਰ ਤੇ ਗੁਰਦੁਆਰੇ ਇਹ ਸੇਵਾ ਨਿਭਾਉਂਦੇ ਆ ਕਿ ਗੁਰਦੁਆਰੇ ਸਾਡੇ ਅਸੀਂ ਮੱਥਾ ਵੀ ਟੇਕਦੇ ਆ ਔਰ ਅਸੀਂ ਕਮਿਊਨਿਟੀ ਦੇ ਕੰਮ ਵੀ ਕਰਦੇ ਆ। ਉੱਥੇ ਗੈਦਰਿੰਗ ਵੀ ਹੁੰਦੀ ਆ, ਉੱਥੇ ਇੰਗੇਜਮੈਂਟਾਂ ਵੀ ਹੁੰਦੀਆਂ, ਉੱਥੇ ਦੁੱਖ ਸੁੱਖ ਵੀ ਵੰਡਿਆ ਜਾਂਦਾ, ਉਹ ਸਾਰਾ ਕੁਛ। ਮੈਨੂੰ ਲੱਗਦਾ ਕਿ ਅਸੀਂ ਜਿਹੜੇ ਛੋਟੇ ਮੋਟੇ ਸਾਹਿਤ ਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਆ ਨਾ, ਉਹਨਾਂ ਲਈ ਇੱਕ ਮੰਚ ਜਿਹੜਾ ਹੈਗਾ ਉਹ ਸਾਹਿਤ ਸਭਾ ਵਾ। ਸੋ ਹੀ ਬੜੀ ਖੁਸ਼ੀ ਹੋਈ ਤੁਸੀਂ ਆਏ ਆ, ਕਿਉਂਕਿ ਹੁਣ ਹੌਲੀ ਹੌਲੀ ਮੈਂ ਤੇ ਮੈਨੂੰ ਲੱਗਦਾ ਮੇਰੇ ਮੈਨੂੰ ਤਾਂ ਪੰਤਾਲੀ ਸਾਲ ਹੋ ਗਏ ਸਾਹਿਤ ਸਭਾ ਨਾਲ ਜੁੜਿਆ ਹੋਇਆ, ਵੱਖ-ਵੱਖ ਚੰਨ ਹੋਣਾ ਦੇ ਕੋਲ ਜਾਂ ਹੋਰਨਾਂ ਥਾਵਾਂ ਤੇ। ਮੈਂ ਦੇਖਿਆ ਕਿਸੇ ਸਮੇਂ ਬੜੀ ਹਾਜ਼ਰੀ ਹੁੰਦੀ ਸਾਹਿਤ ਸਭਾ ਦੀ, ਫਿਰ ਹੌਲੀ ਹੌਲੀ ਘਟਦੀ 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 ਘਟ ਗਈ, ਕਿਉਂਕਿ ਕੰਮ ਬਹੁਤ ਵੱਧ ਵੱਧ ਗਿਆ, ਮਸਰੂਫੀਆਤ ਜ਼ਿਆਦਾ ਹੋ ਗਈਆਂ ਲੋਕਾਂ ਦੀਆਂ, ਤਾਂ ਹੁਣ ਸਮਾਂ ਘੱਟ ਨਿਕਲਦਾ ਵਾ। ਫਿਰ ਵੀ ਤੁਸੀਂ ਸਮਾਂ ਕੱਢਿਆ, ਬਹੁਤ ਚੰਗਾ ਲੱਗਾ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਹੁਣ ਆਪਾਂ ਅਗਲਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਬਹੁਤ।
ਧੰਨਵਾਦ ਸੰਧੂ ਸਾਹਿਬ। ਉਹ ਵੀ ਜਦੋਂ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਆਮ ਤੌਰ ਤੇ ਤਾਂ ਧਾਰਮਿਕ ਗੀਤ ਜਾਂ ਦੇਸ਼ ਪਿਆਰ ਦੀ ਗੱਲ ਹੈ। ਮੈਂ ਪ੍ਰੋਗਰਾਮ ਦੀ ਸ਼ੁਰੂਆਤ ਸਾਡੇ ਕਾਫੀ ਮਸ਼ਹੂਰ ਟੀਵੀ ਆਰਟਿਸਟ ਸਾਡੇ ਸੱਦੇ ਤੇ ਪਹੁੰਚੇ ਨੇ ਇੱਥੇ, ਸ੍ਰੀ ਅਮਰ ਵਿਰਦੀ ਜੀ, ਸੈਕਟਰੀਏਟ ਤੋਂ ਅੰਡਰ ਸੈਕਟਰੀ ਦੇ ਤੌਰ ਤੇ ਰਿਟਾਇਰ ਹੋਏ ਨੇ, ਫਿਰ ਇਸੇ ਕੰਮ 'ਚ ਸਾਹਿਤ 'ਚ ਲੱਗੇ ਹੋਏ। ਤੇ ਅਮਰ ਵਿਰਦੀ ਜੀ, ਆ ਜਾਓ, ਪ੍ਰੋਗਰਾਮ ਦੀ ਸ਼ੁਰੂਆਤ ਤੁਹਾਡੇ ਤੋਂ ਹੀ ਕਰਾਂਗੇ, ਉਹ ਤੋਂ ਬਾਅਦ ਵੀ ਤੁਹਾਨੂੰ ਟਾਈਮ ਦੇਵਾਂਗੇ, ਐਂ ਜਾਣ ਨਹੀਂ ਦਿੰਦੇ। ਆ ਜਾਓ।